ਹਰੇਕ ਪਸ਼ੂ ਪਾਲਕ ਦਾ ਸਵਾਲ ਹੁੰਦਾ ਵੀ ਅਸੀਂ ਹੁਣ ਪਸ਼ੂਆਂ ਨੂੰ ਛੱਡ ਦੇਣਾ, ਮੱਝਾਂ ਨੂੰ ਛੱਡ ਦੇਣਾ, ਗਾਵਾਂ ਨੂੰ ਛੱਡ ਦੇਣਾ, ਵੀ ਇਹਨਾਂ ਦੇ ਵਿੱਚੋਂ ਕੁਝ ਬਚਦਾ ਨਹੀਂ। ਪਰ ਕਦੇ ਉਹਨਾਂ ਨੇ ਸੋਚਿਆ ਵੀ ਜਦੋਂ ਅਸੀਂ ਪਸ਼ੂ ਛੱਡਤੇ, ਗਾਵਾਂ ਛੱਡਤੀਆਂ, ਮੱਝਾਂ ਛੱਡਤੀਆਂ, ਵੀ ਅਸੀਂ ਦੁੱਧ ਕਿੱਥੋਂ ਪੀਵਾਂਗੇ? ਹਰੇਕ ਕਹਿੰਦਾ ਵੀ ਅਸੀਂ ਡੋਲੂ ਚੱਕ ਕੇ ਵਗ ਜਾਈਏ, ਦੁੱਧ ਲੈ ਆਈਏ, ਪਰ ਐਂ ਨਹੀਂ ਪਤਾ ਵੀ ਉਹ ਦੁੱਧ ਕਿਹੋ ਜਿਹਾ ਹੋਊਗਾ, ਐਂ ਨਹੀਂ ਪਤਾ ਤੁਹਾਨੂੰ ਦੁੱਧ ਉਹ ਕੈਮੀਕਲ ਵਾਲਾ ਮਿਲੂ, ਐਂ ਨਹੀਂ ਪਤਾ ਯੂਰੀਏ ਵਾਲਾ ਮਿਲੂ, ਐਂ ਨਹੀਂ ਪਤਾ ਦੋ ਨੰਬਰ 'ਚ ਦੁੱਧ ਮਿਲੂ। ਪਰ ਉਹ ਗੱਲਾਂ ਤੇ ਕੋਈ ਨਹੀਂ ਸੋਚਦਾ। ਅੱਜ ਦੇ ਟਾਈਮ ਦੇ ਵਿੱਚ ਪਸ਼ੂਆਂ ਦੀ ਜਿਹੜੀ ਗਿਣਤੀ ਆ ਉਹ ਦਿਨੋਂ ਦਿਨ ਘਟ ਰਹੀ ਆ, ਦੁੱਧ ਦੀ ਪੈਦਾਵਾਰ ਵੱਧ ਰਹੀ ਆ। ਇਹ ਵੀ ਇੱਕ ਸੋਚਣ ਦਾ ਸਵਾਲ ਆ। ਤੇ ਹੁਣ ਜੇ ਤੁਸੀਂ ਆਹ ਵੀਡੀਓ ਲਾਸਟ ਤੱਕ ਦੇਖ ਲਈ, ਜਿੰਨੇ ਤੁਹਾਡੇ ਪਸ਼ੂ ਰੱਖੇ ਹੋਏ ਨੇ ਤੁਸੀਂ ਛੱਡੋਗੇ ਨਹੀਂ। ਤੁਹਾਨੂੰ ਅੱਜ ਸਹੀ ਆਈਡੀਆ ਦੇ ਦਾਂਗੇ ਵੀ ਬਾਈ ਕੀ ਕੁਛ ਪਾਉਣਾ, ਕਿਹੜੇ ਟਾਈਮ ਤੇ ਪਾਉਣਾ, ਠੀਕ ਆ। ਗੱਲਾਂ ਬਾਤਾਂ ਦਾ ਧਿਆਨ ਰੱਖਿਓ। ਜਿਵੇਂ ਤੁਸੀਂ ਮੇਰੇ ਲਵੇ ਤਕਰੀਬਨ ਦੋ ਮੱਝਾਂ, ਇੱਕ ਗਾਈਆਂ ਗੀ ਤੇ ਦੋ ਮੈਂ ਆਪਦੀਆਂ, ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਝੋਟੀਆਂ ਕਿੰਨੀ ਵੀ ਨਿਗਾਹ ਮਰਵਾ ਦੇ। ਇਹ ਮੇਰੀ ਝੋਟੀ ਪੰਦਰਾਂ ਮਹੀਨਿਆਂ ਦੀ ਆ, ਇਹ ਅਠਾਰਾਂ ਕੁ ਮਹੀਨਿਆਂ ਦੀ ਆ। ਵੀ ਮੈਂ ਦੋ ਨਾਲ ਨਾਲ ਇਹ ਪਾਲ ਰਿਹਾ ਤੇ ਦੋ ਮੇਰੇ ਲਈ ਮੱਝਾਂ ਨੇ। ਵਧੀਆ ਘਰ ਦਾ ਗੁਜ਼ਾਰਾ ਚੱਲ ਰਿਹਾ ਹੈਗਾ, ਪ੍ਰਮਾਤਮਾ ਨੇ ਮਿਹਰ ਰੱਖੀ ਵੀ ਹੈਗੀ। ਤੇ ਜਿਵੇਂ ਹੁਣ ਮੈਂ ਪਹਿਲਾਂ ਦੱਸਿਆ ਸੀ ਵੀ ਦੁੱਧ ਦੀ ਪੈਦਾਵਾਰ ਘਟ ਰਹੀ ਆ, ਪਸ਼ੂ ਰੱਖਣੋਂ ਹਟ ਗਏ, ਪਰ ਜਿਹੜਾ ਨਕਲੀ ਦੁੱਧ ਆ, ਜਿੱਥੋਂ ਖੋਆ ਬਣਦਾ, ਪਨੀਰ ਬਣਦਾ, ਦੁੱਧ ਬਣਦਾ, ਦਹੀਂ ਬਣਦਾ, ਘਿਓ ਬਣਦਾ, ਉਹ ਚੀਜ਼ਾਂ ਵੱਧ ਰਹੀਆਂ ਨੇ। ਲੋਕ ਤਾਂ ਹਟ ਗਏ ਪਸ਼ੂ ਰੱਖਣੋਂ। ਹਰੇਕ ਬੰਦਾ ਕਹਿੰਦਾ ਮੈਂ ਡੋਲੂ ਚੱਕਾਂ, ਤੜਕੇ ਉੱਠ ਕੇ ਦੁੱਧ ਲਿਆਵਾਂ, ਨਾ ਮੈਨੂੰ ਮੱਝਾਂ ਦਾ ਗੋਹਾ ਖਿੱਚਣਾ ਪਵੇ, ਨਾ ਉਹਨਾਂ ਨੂੰ ਨਵਾਉਣਾ ਪਵੇ, ਨਾ ਕੱਖ ਪਾਉਣੇ ਪੈਣ, ਦੁੱਧ ਕਹਿੰਦਾ ਮੈਨੂੰ ਇੱਕ ਨੰਬਰ ਮਿਲੇ। ਹੁਣ ਦੁੱਧ ਤੁਹਾਨੂੰ ਇੱਕ ਨੰਬਰ ਕਿੱਥੋਂ ਮਿਲੂਗਾ? ਦੁੱਧ ਪਸ਼ੂ ਤਾਂ ਆਪਾਂ ਵੇਚਤੇ, ਦੁੱਧ ਤਾਂ ਨਕਲੀ ਤਿਆਰ ਹੋਊਗਾ, ਦਹੀਂ ਵੀ ਨਕਲੀ ਤਿਆਰ ਹੋਊਗਾ, ਪਨੀਰ ਵੀ ਨਕਲੀ ਤਿਆਰ ਹੋਊਗਾ। ਉਹ ਤੁਸੀਂ ਲੈਣਾ, ਸਿਹਤ ਨਾਲ ਆਪਣੀ ਨਾਲ ਖਿਲਵਾੜ ਹੋਣਾ। ਇਹ ਸੋਚਣ ਤੇ ਵਿਚਾਰਨ ਵਾਲੀਆਂ ਗੱਲਾਂ ਨੇ, ਬਾਹਲੀਆਂ ਗੱਲਾਂ ਆਪਾਂ ਕਰਦੇ ਨਹੀਂ। ਜਿਹੜੇ ਮੇਰੇ ਭੈਣ ਭਰਾਵਾਂ ਦੇ ਪਸ਼ੂ ਰੱਖੇ ਹੋਏ ਨੇ, ਤੁਸੀਂ ਛੱਡਣੇ ਨਹੀਂ। ਜੇ ਤੁਹਾਤੋਂ ਨਹੀਂ ਸਮਝਦੇ, ਇੱਕ ਅੱਧਾ ਪਸ਼ੂ ਘੱਟ ਕਰ ਸਕਦੇ ਹੋ ਟਾਈਮ ਦੇ ਹਿਸਾਬ ਨਾਲ। ਅੱਜ ਦੇ ਟਾਈਮ 'ਚ ਤਾਂ ਪਸ਼ੂ ਪਾਲਣਾ ਬਹੁਤ ਸੌਖਾ ਧੰਦਾ ਹੋ ਗਿਆ। ਪਹਿਲਾਂ ਹੁੰਦੇ ਸੀ ਆਪਣੇ ਬਜ਼ੁਰਗ ਪਸ਼ੂਆਂ ਨੂੰ ਸਾਰਾ ਸਾਰਾ ਦਿਨ ਚਾਰਦੇ ਫਿਰਦੇ ਰਹਿੰਦੇ ਸੀ। ਹੁਣ ਕੀ ਕਰਨਾ, ਤੁਹਾਨੂੰ ਸੌਖੇ ਜਿਹੇ ਆਈਡੀਆ ਦੇ ਦੇਣਾ, ਸਿਰਫ ਦੋ ਵਾਰੀ ਕੱਖ ਪਾਉਣੇ ਨੇ। ਵਿੱਚ ਮੇਰੇ ਭਰਾ ਕੀ ਕਰਦੇ ਨੇ ਪਸ਼ੂ ਪਾਲਕ, ਇਧਰੋਂ ਆਇਆ ਚੱਕ ਟੋਕਰਾ, ਇਧਰੋਂ ਆਇਆ ਚੱਲ ਟੋਕਰਾ, ਵੀ ਉਹਨਾਂ ਨੂੰ ਪਸ਼ੂਆਂ ਨੂੰ ਕੱਖਾਂ ਨਾਲ ਹੀ ਰਜਾਈ ਜਾਂਦੇ ਹੋ। ਜਿਹੜੀ ਚੀਜ਼ ਉਹਨਾਂ ਨੂੰ ਚਾਹੀਦੀ ਉਹ ਤਾਂ ਤੁਸੀਂ ਪਾਉਂਦੇ ਹੀ ਨਹੀਂ। ਕੱਖਾਂ ਐਂ ਥੋੜ੍ਹੀ ਆ ਵੀ ਆਪਾਂ ਮੱਝਾਂ ਕੱਖ ਪਾ ਕੇ ਰਾਜੀ ਕਰਨੀਆਂ ਨੇ, ਨਹੀਂ, ਉਹ ਤਾਂ ਉਹੀ ਮਲ ਮੂਤਰ ਦੇ ਰਾਹੀਂ, ਗੋਹੇ ਰਾਹੀਂ ਪਸ਼ੂਆਂ ਨੇ ਬਾਹਰ ਕਰੀ ਜਾਣਾ। ਪਾਉਣਾ ਕੀ ਆ? ਸਵੇਰ ਵੇਲੇ ਸੰਨੀ ਕਰੋ, ਸ਼ਾਮ ਵੇਲੇ ਸੰਨੀ ਕਰੋ, ਜੇ ਕੱਖ ਹੋ ਸਕਦੇ ਨੇ ਕੱਖ ਬੀਜੋ, ਥੋੜ੍ਹੇ ਥੋੜ੍ਹੇ ਕੱਖ ਇੱਕ ਟਾਈਮਰ ਲਾ ਦਿਓ, ਮਤਲਬ ਕਿ ਚੌਵੀ ਘੰਟੇ ਦੇ ਵਿੱਚ ਦੋ ਵਾਰੀ ਕੱਖ ਪਾਓ। ਤੇ ਦਾਣਾ ਜਿਹੜਾ ਪਸ਼ੂ ਦੁੱਧ ਜਿਹਾ ਜਿਹਾ ਦਿੰਦਾ ਉਹਦੇ ਹਿਸਾਬ ਨਾਲ ਦਾਣਾ ਪਾ ਦਿਓ। ਚਲੋ ਹੁਣ ਆਪਾਂ ਦਾਣੇ ਦੀ ਗੱਲ ਕਰਦੇ ਹਾਂ। ਬਹੁਤ ਪ੍ਰਕਾਰ ਦੇ ਲੋਕ ਕਹਿੰਦੇ ਨੇ ਵੀ ਜੀ ਅਸੀਂ ਆਹ ਪਾਉਣੇ ਆ ਜੀ ਪਸ਼ੂਆਂ ਨੂੰ ਆਹ ਪਾਉਣੇ ਆ, ਦੁੱਧ ਤਾਂ ਵੱਧਦਾ ਗਾ। ਤੁਹਾਨੂੰ ਮੈਂ ਗੱਲ ਦੱਸਦਾ, ਵੀ ਜਿਹੜੀ ਕਣਕ ਆ ਉਹ ਤੀਹ ਕਿਲੋ ਲੈ ਲੈਣੀ ਆ, ਗੁੱਲੀ ਡੰਡਾ ਚਾਲੀ ਕਿਲੋ, ਮੱਕੀ ਵੀਹ ਕਿਲੋ, ਸਰੋਂ ਦਸ ਕਿਲੋ। ਇੱਕ ਕੁਆਂਟਲ ਤੁਹਾਡਾ ਦਾਣਾ ਤਿਆਰ ਹੋ ਜੂ। ਉਹਦੇ ਵਿੱਚ ਇੱਕ ਕਿਲੋ ਨਮਕ ਪਾ ਲਿਓ ਤੇ ਜਿਹੜਾ ਆਪਣਾ ਪੱਠਿਆਂ ਨੂੰ ਹਾਜ਼ਮ ਕਰਨ ਲਈ ਮਿੱਠਾ ਸੋਡਾ, ਢਾਈ ਸੌ ਗ੍ਰਾਮ ਮਿੱਠਾ ਸੋਡਾ ਤੁਸੀਂ ਪਾ ਸਕਦੇ ਹੋ, ਠੀਕ ਹੈ। ਕਣਕ ਤੀਹ ਕਿਲੋ, ਗੁੱਲੀ ਡੰਡਾ ਚਾਲੀ ਕਿਲੋ, ਮੱਕੀ ਵੀਹ ਕਿਲੋ, ਸਰੋਂ ਦਸ ਕਿਲੋ, ਚਾਰ ਆਈਟਮਾਂ ਨੇ, ਚਾਰੇ ਤੁਸੀਂ ਪਸ਼ੂ ਨੂੰ ਪਾਈ ਜਾਓਗੇ, ਨਾਲੇ ਪਸ਼ੂ ਰਾਜੀ ਰਹਿਣਗੇ, ਨਾਲੇ ਜਿਹੜਾ ਪਸ਼ੂ ਤੁਹਾਡਾ ਦਸ ਲੀਟਰ ਦੁੱਧ ਦਿੰਦਾ ਬਾਰਾਂ ਲੀਟਰ ਦੁੱਧ ਦਊਗਾ, ਘਰ ਦਾ ਦਾਣਾ ਤਿਆਰ ਹੋ ਜਾਊਗਾ। ਇਹ ਚੀਜ਼ਾਂ ਤੁਸੀਂ ਪਾ ਸਕਦੇ ਹੋ। ਤੇ ਦਾਣੇ ਦੇ ਨਾਲ ਨਾਲ ਹੋਰ ਤੁਸੀਂ ਪਸ਼ੂ ਨੂੰ ਕੀ ਪਾਉਣਾਗਾ? ਪਾਊਡਰ ਆਉਂਦਾਗਾ, ਕਿਹੜੀ ਮਰਜ਼ੀ ਪ੍ਰਕਾਰ ਦਾ ਪਾਊਡਰ ਪਾ ਸਕਦੇ ਹੋ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ। ਬੋਵਾਮੈਨ ਪਾ ਲਿਓ, ਐਗਰੀਮੈਨ ਫੋਰਟ ਪਾ ਲਿਓ। ਜਿਹੜਾ ਮੈਂ ਵਰਤ ਰਿਹਾ, ਮੈਂ ਐਗਰੀਮੈਨ ਫੋਰਟ ਦਾ ਪਾਊਡਰ ਵਰਤ ਰਿਹਾ। ਹਰੇਕ ਪਸ਼ੂ ਨੂੰ ਮੈਂ ਸੌ ਤੋਂ ਇੱਕ ਸੌ ਵੀਹ ਗ੍ਰਾਮ ਦੁੱਧ ਵਾਲੇ ਪਸ਼ੂ ਨੂੰ ਪਾ ਰਿਹਾ। ਜਿਵੇਂ ਇੱਧਰ ਮੇਰੀਆਂ ਦੋ ਝੋਟੀਆਂ ਤਿਆਰ ਕਰ ਰਹੇ ਹਾਂ, ਇੱਕ ਬੱਛੀ ਖੜੀ ਹੈਗੀ, ਇਹਨਾਂ ਨੂੰ ਮੈਂ ਪੰਜਾਹ ਪੰਜਾਹ ਗ੍ਰਾਮ, ਜਿਵੇਂ ਆਪਾਂ ਕੋਈ ਬੱਛੀ ਤਿਆਰ ਕਰਨੀ ਆ, ਕੱਟੀ ਤਿਆਰ ਕਰਨੀ ਆ, ਹਨਾ, ਆਪਾਂ ਕੱਟਾ ਤਿਆਰ ਕਰਨਾ, ਝੋਟਾ ਬਣਾਉਣਾ ਉਹਨੂੰ, ਤਾਂ ਆਪਾਂ ਉਹਨੂੰ ਪੰਜਾਹ ਗ੍ਰਾਮ ਤੋਂ ਲੈ ਕੇ ਪੰਜਾਹ ਗ੍ਰਾਮ ਤੋਂ ਲੈ ਕੇ ਅੱਸੀ ਗ੍ਰਾਮ ਤੱਕ ਆਪਾਂ ਛੋਟੇ ਪਸ਼ੂਆਂ ਨੂੰ ਸਾਲ ਦੇ ਉੱਪਰਾਂ ਤੋਂ ਪਾ ਸਕਦੇ ਹਾਂ। ਉਹਦੇ ਨਾਲ ਕੀ ਆ ਵੀ ਜਿਹੜੀ ਆਪਣੇ ਛੋਟੇ ਪਸ਼ੂ ਨੇ ਉਹਨਾਂ ਦੀ ਬੱਚੇਦਾਨੀ ਆ ਜਿਹੜੀ ਉਹ ਸਵਸਥ ਰਹੂਗੀ। ਜਦੋਂ ਨੂੰ ਉਹਨਾਂ ਨੇ ਦੋ ਢਾਈ ਸਾਲ ਦੀ ਹੋਣਾ, ਉਹਨਾਂ ਨੇ ਗੱਭਣ ਰਹਿ ਜਾਣਾ, ਜੇ ਆਪਾਂ ਉਹਨਾਂ ਨੂੰ ਪਹਿਲਾਂ ਪਾਊਡਰ ਪਾਵਾਂਗੇ। ਜਿਵੇਂ ਹੁਣ ਆਪਾਂ ਛੋਟੀਆਂ ਬੱਚੀਆਂ ਗਾਈਆਂ ਦੀ ਗੱਲ ਕਰ ਲਈਏ, ਤੁਸੀਂ ਨਾਲ ਉਹਨਾਂ ਨੂੰ ਲੀਵਰ ਲਈ ਲਿਵ ਬਾਵਨ ਜਾਂ ਲੀਵਰ ਦੇ ਹੋਰ ਵੈਬਰਿਕ ਦਾ ਪ੍ਰੋਡਕਟ ਆਉਂਦਾ, ਕੋਈ ਵੀ ਲੀਵਰ ਟੌਨਿਕ ਤੁਸੀਂ ਛੋਟੇ ਕੱਟੀਆਂ ਕੱਟਿਆਂ ਨੂੰ ਦੇ ਸਕਦੇ ਹੋ ਵੀ ਉਹਨਾਂ ਉਹਨਾਂ ਦੀ ਜਿਹੜੇ ਪਾਚਨ ਕਿਰਿਆ ਉਹ ਸਵਸਥ ਰਹੇ, ਪੱਠਿਆਂ ਪੁੱਠਿਆਂ ਦੇ ਉਹਨਾਂ ਨੂੰ ਵਧੀਆ ਭੁੱਖ ਲੱਗਦੀ ਰਹੇ, ਉਹ ਟਾਈਮ ਨਾਲ ਤਿਆਰ ਹੋ ਜਾਣਗੇ। ਇੱਕ ਕਿਸਾਨ ਭਰਾਵਾਂ ਦਾ ਸਵਾਲ ਕੀ ਹੁੰਦਾ, ਪਸ਼ੂ ਪਾਲਕਾਂ ਦਾ ਸਵਾਲ ਕੀ ਹੁੰਦਾ, ਜਦੋਂ ਵੀ ਸਾਡੀ ਮੱਝ ਸੂੰਦੀ ਆ ਵੀ ਸਾਡਾ ਕਟਰੂ ਬਚਦਾ ਨਹੀਂ। ਇੱਕ ਤਾਂ ਉਹਨੂੰ ਟਾਈਮ ਤੇ ਬਾਈ ਤੁਸੀਂ ਦੇ ਸਕਦੇ ਹੋਗੇ, ਲੀਵਰ ਟੌਨਿਕ ਤਾਂ ਦੇਣੀ ਦੇਣਾ, ਜਿੰਨਾ ਟਾਈਮ ਕਟਰੂ ਤੁਹਾਡਾ ਦੋ ਮਹੀਨੇ ਦੇ ਹੋਣਾ ਉਹਨੂੰ ਲੀਵਰ ਟੌਨਿਕ ਦਿੰਦੇ ਰਹੋ। ਤੇ ਪੰਦਰਾਂ ਪੰਦਰਾਂ ਦਿਨਾਂ ਬਾਅਦ ਮੜੱਪਾਂ ਵਾਲੀ ਗੋਲੀ ਜਾਂ ਇੱਕ ਲਿਕੁਇਡ ਦੀ ਸੀਸੀ ਆਉਂਦੀ ਹੁੰਦੀ ਆ, ਤੁਸੀਂ ਮੈਡੀਕਲ ਤੋਂ ਉਹ ਵੀ ਜਾ ਕੇ ਲਿਆ ਸਕਦੇ ਹੋ। ਇਹ ਚੀਜ਼ਾਂ ਤੁਸੀਂ ਆਪਣੇ ਕਟਰੂ ਨੂੰ ਦੇ ਸਕਦੇ ਹੋ। ਤੇ ਬਾਕੀ ਗੱਲਾਂ ਜਿਵੇਂ ਮੈਂ ਪਹਿਲਾਂ ਕਹੀਆਂ ਨੇ ਵੀ ਤੁਹਾਨੂੰ ਪਸ਼ੂ ਛੱਡਣ ਦੀ ਲੋੜ ਨਹੀਂ, ਪਸ਼ੂਆਂ ਨੂੰ ਸਾਂਭਣ ਦਾ ਤਰੀਕਾ ਸਿੱਖ ਲਓ ਵੀ ਭਾਈ ਦੋ ਵਾਰੀ ਕੱਖ ਪਾਉਣੇ ਨੇ, ਨਾਲ ਤੁਸੀਂ ਇੱਕ ਪਾਊਡਰ ਜ਼ਰੂਰ ਸ਼ੁਰੂ ਕਰਨਾ, ਉਹ ਕਿਸੇ ਵੀ ਕੰਪਨੀ ਦਾ ਲੈ ਲਓ ਪਰ ਵਧੀਆ ਬ੍ਰਾਂਡ ਦਾ ਹੋਵੇ। ਤੇ ਜਿਹੜਾ ਆਪਣਾ ਫਾਰਮੂਲਾ ਗਾ, ਕਣਕ ਤੀਹ ਕਿਲੋ, ਗੁੱਲੀ ਡੰਡਾ ਚਾਲੀ ਕਿਲੋ, ਮੱਕੀ ਵੀਹ ਕਿਲੋ, ਸਰੋਂ ਦਸ ਕਿਲੋ, ਕਿਲੋ ਨਮਕ, ਢਾਈ ਸੌ ਗ੍ਰਾਮ ਮਿੱਠਾ ਸੋਡਾ, ਇਹ ਤੁਸੀਂ ਪਸ਼ੂਆਂ ਨੂੰ ਰਲਾ ਕੇ ਪਾਓ, ਤੁਹਾਡੇ ਬਚਤ ਹੋਣ ਲੱਗ ਜੂਗੀ। ਨਾਲੇ ਇਹ ਦਾਣਾ ਵਧੀਆ ਹੈਗਾ, ਆਪਦੇ ਹੱਥਾਂ ਨਾਲ ਤਿਆਰ ਕਰਾਉਂਗੇ। ਧੰਨਵਾਦ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।